ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨੇੜੇ ਪਿੰਡ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਐਸ ਫਾਰਮ ਚੋਂ ਦੋਸਤੋ ਆਪਣੇ ਚੈਨਲ ਦੇ ਰੂਟੀਨ 'ਚ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੋਸਤੋ ਟੌਪ ਦਾ ਨਗੀਨਾ ਦਿਖਾਊਂਗਾ jersey ਨਸਲ ਦਾ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਮਹੀਨਾ ਹਜੇ ਸੂਣ ਦੇ ਵਿੱਚ ਕੱਚੀ ਆ। ਹਾਂਜੀ ਦੋਸਤੋ, ਆਪ ਵੱਛੀ ਬੈਪ ਸੀਮਨ ਦੀ ਆ ਤੇ ਗਾਂ ਜਿਹੜਾ ਬਾਈ ਜੀ ਹੁਣੇ ਕਹਿੰਦੇ ਸੀਮਨ ਲੱਗਿਆ ਹੋਇਆ ਅਠੱਤੀ ਇੱਕ ਛਿਆਲੀ ਡੈਨਮਾਰਕ ਦਾ jersey ਆ, ਸੀਮਨ ਬਾਈ ਜੀ ਹੁਣੇ ਕਹਿੰਦੇ ਲੱਗਾ ਹੋਇਆ। ਤੇ ਮਾਂ ਦਾ ਮਿਲਕ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਪੱਚੀ ਪਲੱਸ ਦਾ, ਆਪ ਬਾਈ ਜੀ ਹੁਣੇ ਕਹਿੰਦੇ ਵੀਹ ਲੀਟਰ ਦੁੱਧ ਵੱਛੀ ਬੜੇ ਆਰਾਮ ਨਾਲ ਚਵਾਜੂ।
ਕੱਦ ਕਾਠ ਦੋਸਤੋ ਚੰਗਾ ਵੱਡਾ, ਵੇਟ ਵਾਲੇ ਪਾਸੋਂ ਦੋਸਤੋ ਚੰਗੇ ਵੇਟ ਵਾਲੀ ਹੈ ਤੇ ਢਾਂਚਾ ਵੀ ਦੋਸਤੋ ਪੂਰਾ ਸੋਹਣਾ।
ਦੁੱਧ ਬਾਈ ਜੀ ਹੁਣੇ ਕਹਿੰਦੇ ਵੀਹ ਕਿਲੋ ਬੜੇ ਆਰਾਮ ਨਾਲ ਚਵਾਜੂ ਵੱਛੀ। ਥਣ ਸੋਹਣੇ ਦੋਸਤੋ ਹੱਥੀਂ ਚਵਾਈ ਵਾਲੇ। ਇੱਕ ਮਹੀਨੇ ਦੋਸਤੋ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਕੱਦ ਕਾਠ ਦੋਸਤੋ ਚੰਗਾ ਵੱਡਾ, ਨਿੱਘਰ ਚੰਗੀ ਆ ਦੋਸਤੋ, ਨਿੱਗਰ ਚੰਗੀ ਆ ਦੋਸਤੋ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।